ਲਾਰੈਂਸ ਬਿਸ਼ਨੋਈ ਮਾਮਲੇ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਆ। ਦੱਸ ਦਈਏ ਕਿ ਸੀਆਈਏ ਸਟਾਫ ਖਰੜ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀ, ਜਿਸ ਦਾ ਮਾਮਲਾ ਲਗਾਤਾਰ ਲਟਕਦਾ ਹੋਇਆ ਨਜ਼ਰ ਆਇਆ ਸੀ। ਇਸ ਮਾਮਲੇ ਦੇ ਵਿੱਚ ਕਈ ਪੁਲਿਸ ਕਰਮੀਆਂ ਨੂੰ ਸਸਪੈਂਡ ਵੀ ਕੀਤਾ ਗਿਆ ਸੀ। ਡੀਐਸਪੀ ਗੁਰਸ਼ੇਰ ਸਿੰਘ ਸੰਧੂ ਦਾ ਨਾਮ ਆ ਜਿਹੜਾ ਉਹ ਵੀ ਸਸਪੈਂਡਡ ਪੁਲਿਸ ਵਾਲਿਆਂ ਦੇ ਵਿੱਚ ਸ਼ਾਮਲ ਸੀ। ਤਾਂ ਹੁਣ ਇੱਕ ਹੋਰ ਜਿਹੜੀ ਕੜੀ ਇਸ ਮਾਮਲੇ ਦੇ ਨਾਲ ਜੁੜੀ ਆ, ਦੱਸ ਦਈਏ ਕਿ ਮੋਹਾਲੀ ਕੋਰਟ ਦੇ ਵੱਲੋਂ ਪੋਲੀਓਗ੍ਰਾਫੀ ਟੈਸਟ ਦਾ ਜਿਹੜੀ ਇਜਾਜ਼ਤ ਹੈ ਉਹ ਦੇ ਦਿੱਤੀ ਗਈ ਆ। ਦੱਸ ਦਈਏ ਕਿ ਹੁਣ ਛੇ ਪੁਲਿਸ ਕਰਮੀਆਂ ਦਾ ਲਾਈ ਡਿਟੈਕਟਰ ਟੈਸਟ ਹੈ ਜਿਹੜਾ ਉਹ ਕੀਤਾ ਜਾਵੇਗਾ ਤੇ ਪੁਲਿਸ ਕਰਮੀਆਂ ਦੇ ਵੱਲੋਂ ਵੀ ਜਿਹੜੀ ਇਸ ਦੇ ਵਿੱਚ ਸਹਿਮਤੀ ਜਤਾਈ ਗਈ ਆ। ਦੱਸ ਦਈਏ ਕਿ ਲਾਈ ਡਿਟੈਕਟਰ ਭਾਵ ਝੂਠ ਫੜਨ ਵਾਲਾ ਜਿਹੜਾ ਮਸ਼ੀਨ ਦੇ ਵਿੱਚ ਉਹਨਾਂ ਨੂੰ ਜਿਹੜਾ ਉਹ ਟੈਸਟ ਕੀਤਾ ਜਾਵੇਗਾ। ਝੂਠ ਫੜਨ ਵਾਲਾ ਟੈਸਟ ਆ ਜਿਹੜਾ ਉਹ ਇਹਨਾਂ ਛੇ ਪੁਲਿਸ ਕਰਮੀਆਂ ਦਾ ਹੋਵੇਗਾ, ਕਿਉਂਕਿ ਐਸਆਈਟੀ ਦੇ ਵੱਲੋਂ ਲਗਾਤਾਰ ਜਿਹੜੀ ਜਾਂਚ ਹੈ ਉਹ ਇਸ ਮਾਮਲੇ ਦੀ ਕੀਤੀ ਜਾ ਰਹੀ ਸੀ। ਹਾਲਾਂਕਿ ਮਾਨਯੋਗ ਹਾਈ ਕੋਰਟ ਦੇ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਦਖਲ ਦੇ ਕੇ ਸੋ ਮੋਟੋ ਜਿਹੜਾ ਨੋਟਿਸ ਆ ਉਹ ਲਿਆ ਗਿਆ ਸੀ। ਤਾਂ ਹੁਣ ਇੱਕ ਹੋਰ ਜਿਹੜੀ ਕੜੀ ਇਸ ਮਾਮਲੇ ਦੇ ਵਿੱਚ ਜੁੜੀ ਆ, ਦੱਸ ਦਈਏ ਕਿ ਛੇ ਜਿਹੜੇ ਪੁਲਿਸ ਕਰਮੀ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਏਐਸਆਈ ਤੇ ਪੰਜ ਕਾਂਸਟੇਬਲ ਨੇ ਜਿਹੜੇ, ਉਹਨਾਂ ਦਾ ਲਾਈ ਡਿਟੈਕਟਰ ਜਿਹੜਾ ਟੈਸਟ ਹੈ ਉਹ ਕੀਤਾ ਜਾਵੇਗਾ। ਦੱਸ ਦਈਏ ਕਿ ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਦੇ ਨਾਲ ਜੁੜੀ ਵੱਡੀ ਖਬਰ ਆ ਸਾਹਮਣੇ ਆਈ ਆ। ਛੇ ਪੁਲਿਸ ਕਰਮੀਆਂ ਦਾ ਹੋਵੇਗਾ ਲਾਈ ਡਿਟੈਕਟਰ ਟੈਸਟ। ਮੋਹਾਲੀ ਕੋਰਟ ਨੇ ਪੋਲੀਓਗ੍ਰਾਫੀ ਟੈਸਟ ਦੀ ਇਜਾਜ਼ਤ ਦਿੱਤੀ ਹੈ। ਦੱਸਦੀ ਹੈ ਕਿ ਸੀਆਈਏ ਸਟਾਫ ਖਰੜ 'ਚ ਹੋਇਆ ਸੀ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ, ਜਦ ਉਸ ਤੋਂ ਬਾਅਦ ਲਗਾਤਾਰ ਜਿਹੜਾ ਮਾਮਲਾ ਉਹ ਭਖਦਾ ਹੋਇਆ ਨਜ਼ਰ ਆਇਆ ਸੀ। ਤਾਂ ਹੁਣ ਪੁਲਿਸ ਵਾਲਿਆਂ ਦਾ ਝੂਠ ਫੜਨ ਵਾਲਾ ਟੈਸਟ ਹੋਵੇਗਾ। ਕਿਸ ਨੇ ਜਿਹੜੀ ਆ ਉਹ ਇੰਟਰਵਿਊ ਕਰਵਾਈ ਸੀ, ਤਾਂ ਇਸ ਪੂਰੇ ਮਾਮਲੇ ਨੂੰ ਜਾਣਨ ਦੇ ਲਈ ਜਿਹੜਾ ਸਿੱਟ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ, ਜਿਸ ਦੀ ਜਿਹੜੀ ਪਰਮਿਸ਼ਨ ਹੈ ਉਹ ਮੋਹਾਲੀ ਕੋਰਟ ਤੋਂ ਮੰਗੀ ਗਈ ਸੀ। ਤਾਂ ਹੁਣ ਮੋਹਾਲੀ ਕੋਰਟ ਦੇ ਵੱਲੋਂ ਪੋਲੀਓਗ੍ਰਾਫੀ ਟੈਸਟ ਦੀ ਜਿਹੜੀ ਇਜਾਜ਼ਤ ਹੈ ਉਹ ਦੇ ਦਿੱਤੀ ਹੈ। ਦੱਸਦੀ ਹੈ ਕਿ ਇਸ ਮਾਮਲੇ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਵੱਲੋਂ ਵੀ ਸੋ ਮੋਟੋ ਨੋਟਿਸ ਲਿਆ ਗਿਆ ਸੀ। ਦੱਸਦੀ ਹੈ ਕਿ ਛੇ ਕਰਮੀ ਜਿਹੜੇ ਪੁਲਿਸ ਕਰਮੀ ਨੇ ਉਹਨਾਂ ਦਾ ਲਾਈ ਡਿਟੈਕਟਰ ਟੈਸਟ ਹੋਵੇਗਾ, ਜਿਸ ਦੇ ਵਿੱਚ ਏਐਸਆਈ ਮੁਖਤਿਆਰ ਸਿੰਘ, ਕਾਂਸਟੇਬਲ ਸਿਮਰਨਜੀਤ ਸਿੰਘ, ਕਾਂਸਟੇਬਲ ਹਰਪ੍ਰੀਤ ਸਿੰਘ, ਕਾਂਸਟੇਬਲ ਬਲਵਿੰਦਰ ਸਿੰਘ ਇਸ ਦੇ ਵਿੱਚ ਸ਼ਾਮਲ ਨੇ। ਕਾਂਸਟੇਬਲ ਸਤਨਾਮ ਸਿੰਘ, ਕਾਂਸਟੇਬਲ ਅੰਮ੍ਰਿਤਪਾਲ ਸਿੰਘ ਦਾ ਵੀ ਜਿਹੜਾ ਟੈਸਟ ਹੋਵੇਗਾ। ਦੱਸਦੀ ਕਿ ਇਹਨਾਂ ਪੁਲਿਸ ਕਰਮੀਆਂ ਨੇ ਵੀ ਸਹਿਮਤੀ ਜਤਾਈ ਆ ਕਿ ਜਿਹੜਾ ਇਹ ਲਾਈ ਡਿਟੈਕਟਰ ਟੈਸਟ ਹੈ ਉਹ ਹੋਣਾ ਚਾਹੀਦਾ। ਦੱਸਦੀ ਹੈ ਕਿ ਇਸ ਮਾਮਲੇ ਦੇ ਵਿੱਚ ਪਹਿਲਾਂ ਵੀ ਕਈ ਜਿਹੜੇ ਉੱਚ ਅਧਿਕਾਰੀ ਸੀ, ਵੱਡੇ ਚਿਹਰੇ ਸੀਗੇ, ਅਫਸਰ ਸੀਗੇ, ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ, ਜਿਨ੍ਹਾਂ ਦੇ ਵਿੱਚ ਹਾਈਲਾਈਟ ਚਿਹਰਾ ਡੀਐਸਪੀ ਗੁਰਸ਼ੇਰ ਸਿੰਘ ਸੰਧੂ ਸੀਗਾ, ਜਿਨ੍ਹਾਂ ਨੂੰ ਪਹਿਲਾਂ ਸਸਪੈਂਡ ਕੀਤਾ ਗਿਆ ਸੀ ਜਦੋਂ ਐਸਆਈਟੀ ਦੇ ਵੱਲੋਂ ਜਿਹੜੀ ਪੂਰੀ ਜਾਂਚ ਕਰਕੇ ਜਿਹੜੇ ਨੇ ਉਹ ਨਾਮ ਸਾਹਮਣੇ ਲਿਆਂਦੇ ਗਏ ਸੀ, ਤਾਂ ਉਹਨਾਂ ਦੇ ਵਿੱਚ ਗੁਰਸੇਜ ਸਿੰਘ ਸੰਧੂ ਤੇ ਜਿਹੜੀ ਪੂਰੀ ਜ਼ਿੰਮੇਵਾਰੀ ਉਹ ਥਾਪੀ ਗਈ ਸੀ ਕਿ ਕਿਸ ਨੇ ਪੂਰਾ ਜਿਹੜਾ ਇੰਤਜ਼ਾਮ ਕੀਤਾ ਸੀ, ਪੂਰਾ ਵਾਈਫਾਈ ਦਾ ਇੰਤਜ਼ਾਮ ਕਿਸ ਨੇ ਕੀਤਾ ਸੀ। ਤਾਂ ਉਹ ਸਾਰੀ ਜਿਹੜੀ ਕੜੀ ਆ ਉਹ ਡੀਐਸਪੀ ਗੁਰਸੇਜ ਸਿੰਘ ਸੰਧੂ ਦੇ ਨਾਲ ਜੁੜਦੀ ਹੋਈ ਨਜ਼ਰ ਆਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ। ਤਾਂ ਹੁਣ ਛੇ ਪੁਲਿਸ ਕਰਮੀਆਂ ਦਾ ਜਿਹੜਾ ਲਾਈ ਡਿਟੈਕਟਰ ਟੈਸਟ ਆ ਉਹ ਕੀਤਾ ਜਾਵੇਗਾ। ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਦੇ ਨਾਲ ਜੁੜੀ ਵੱਡੀ ਖਬਰ ਹੈ ਕਿ ਹੁਣ ਇਸ ਪੂਰੇ ਮਾਮਲੇ ਦਾ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨ ਦੇ ਲਈ ਮੋਹਾਲੀ ਕੋਰਟ ਦੇ ਵੱਲੋਂ ਪੋਲੀਓਗ੍ਰਾਫੀ ਦੀ ਜਿਹੜੀ ਇਜਾਜ਼ਤ ਆ ਉਹ ਦੇ ਦਿੱਤੀ ਗਈ ਆ। ਦੱਸ ਦਈਏ ਕਿ ਹੁਣ ਛੇ ਪੁਲਿਸ ਕਰਮੀਆਂ, ਇੱਕ ਏਐਸਆਈ ਤੇ ਪੰਜ ਕਾਂਸਟੇਬਲ, ਜਿਨ੍ਹਾਂ ਦਾ ਲਾਈ ਡਿਟੈਕਟਰ ਟੈਸਟ ਹੋਵੇਗਾ, ਜਿਸ ਦੇ ਵਿੱਚ ਸਾਰਾ ਜਿਹੜਾ ਸਾਫ਼ ਨਿਕਲ ਕੇ ਆਵੇਗਾ ਕਿ ਆਖਰ ਕਿਸ ਨੇ ਜਿਹੜਾ ਪੂਰਾ ਇੰਤਜ਼ਾਮ ਕੀਤਾ ਸੀ। ਹਾਲਾਂਕਿ ਜਿਹੜੇ ਇਲਜ਼ਾਮ ਨੇ ਉਹ ਡੀਐਸਪੀ ਗੁਰਸ਼ੇਰ ਸਿੰਘ ਸੰਧੂ ਤੇ ਲੱਗੇ ਸੀ, ਪਰ ਹੁਣ ਜਿਹੜਾ ਪੋਲੀਓਗ੍ਰਾਫੀ ਟੈਸਟ ਕੀਤਾ ਜਾਵੇਗਾ ਉਸ ਦੇ ਵਿੱਚ ਸਾਹਮਣੇ ਆਵੇਗਾ ਕਿ ਆਖਰ ਕਿਸ ਨੇ ਪੂਰਾ ਇੰਤਜ਼ਾਮ ਕੀਤਾ ਸੀ, ਕਦੋਂ ਉਹ ਵੀਡੀਓ ਹੋਈ, ਤਾਂ ਸਾਰਾ ਜਿਹੜਾ ਨਿਕਲ ਕੇ ਮਾਮਲਾ ਸਾਹਮਣੇ ਆਵੇਗਾ। ਦੱਸ ਦਈਏ ਕਿ ਲੰਬੇ ਸਮੇਂ ਤੋਂ ਜਿਹੜਾ ਇਹ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ ਸੀ, ਨਾਲ ਹੀ ਜਿਹੜਾ ਇਹ ਕਾਫੀ ਦੇਰ ਤੋਂ ਜਿਹੜੀ ਸਿੱਟ ਹੈ ਇਸ ਦੀ ਜਾਂਚ ਕਰ ਰਹੀ ਸੀ, ਤਾਂ ਉਹਨਾਂ ਦੇ ਵੱਲੋਂ ਜਿਹੜੀ ਆ ਪੋਲੀਓਗ੍ਰਾਫੀ ਟੈਸਟ ਦੇ ਲਈ ਮੋਹਾਲੀ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਸੀ। ਤਾਂ ਹੁਣ ਮੋਹਾਲੀ ਕੋਰਟ ਦੇ ਵਿੱਚੋਂ ਪੋਲੀਓਗ੍ਰਾਫੀ ਟੈਸਟ ਦੀ ਜਿਹੜੀ ਇਜਾਜ਼ਤ ਆ ਉਹ ਦੇ ਦਿੱਤੀ ਗਈ ਆ। ਤਾਂ ਹੁਣ ਛੇ ਪੁਲਿਸ ਕਰਮੀਆਂ ਦਾ ਜਿਹੜਾ ਲਾਈ ਡਿਟੈਕਟਰ ਟੈਸਟ ਆ ਉਹ ਕੀਤਾ ਜਾਵੇਗਾ। ਝੂਠ ਫੜਨ ਵਾਲਾ ਟੈਸਟ ਆ ਜਿਹੜਾ ਉਹ ਪੁਲਿਸ ਕਰਮੀਆਂ ਦਾ ਹੋਵੇਗਾ।